ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਾਬਾ ਬੁੱਢਾ ਸਾਹਿਬ ਦੇ ਮੇਲਾ ਵੇਖਣ ਗਏ ਤਿੰਨ ਨੌਜਵਾਨਾਂ ਦੀ ਦੱਸਿਆ ਜਾ ਰਿਹਾ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਿੰਨੇ ਨੌਜਵਾਨ ਚੜ੍ਹਦੀ ਜਵਾਨੀ ਦੇ ਬਾਈ ਸਾਲਾਂ ਉਮਰ ਦੇ ਕਰੀਬ ਦੱਸੇ ਜਾ ਰਹੇ ਨੇ, ਜੋ ਕਿ ਬੜੇ ਚਾਈਂ ਚਾਈਂ ਆਪਣੇ ਘਰ ਤੋਂ ਮੇਲਾ ਵੇਖਣ ਨਿਕਲੇ ਸੀ, ਪਰ ਰਾਸਤੇ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਤਿੰਨੇ ਨੌਜਵਾਨਾਂ ਨੇ ਦਮ ਤੋੜ ਦਿੱਤਾ। ਤਿੰਨੇ ਨੌਜਵਾਨਾਂ ਦੇ ਪਰਿਵਾਰ ਧਾਹਾਂ ਮਾਰ ਕੇ ਰੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ, ਕਿਉਂਕਿ ਇਹਨਾਂ ਨੌਜਵਾਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਤੁਸੀਂ ਦੇਖੋ ਕਿਵੇਂ ਤਿੰਨੇ ਪਰਿਵਾਰ ਵਿਰਲਾਪ ਕਰ ਰਹੇ ਨੇ ਕਿ ਉਹਨਾਂ ਦੇ ਚੜ੍ਹਦੀ ਜਵਾਨੀ ਦੇ ਵਿੱਚ ਜੋ ਨੌਜਵਾਨ ਸੀ ਉਹ ਮੌਤ ਦੇ ਮੂੰਹ ਵਿੱਚ ਚਲੇ ਗਏ ਨੇ। ਤਸਵੀਰਾਂ ਨੇ ਇੱਕ ਧਾਰਮਿਕ ਜਗ੍ਹਾ ਮੱਥਾ ਟੇਕਣ ਜੋ ਗਏ ਸੀ ਤਿੰਨੇ ਨੌਜਵਾਨ, ਤਿੰਨੇ ਨੌਜਵਾਨਾਂ ਦੇ ਨਾਲ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿਵੇਂ ਧਾਹਾਂ ਮਾਰ ਰਿਹਾ ਹੈ। ਤਾਂ ਤਿੰਨੇ ਨੌਜਵਾਨਾਂ ਦੇ ਇਕੱਠੇ ਦੱਸਿਆ ਜਾ ਰਿਹਾ ਕਿ ਸੰਸਕਾਰ ਕੀਤਾ ਗਿਆ ਹੈ। ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀ ਦਿਖਾ ਰਹੀ ਹਾਂ, ਜਿੱਥੇ ਕਿ ਅੰਮ੍ਰਿਤਸਰ ਦੇ ਪਿੰਡ ਗੁਮਾਨਪੁਰਾ ਦੇ ਇਹ ਤਿੰਨੇ ਨੌਜਵਾਨ ਸੀ ਜਿਨ੍ਹਾਂ ਦੇ ਨਾਲ ਇਹ ਸੜਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਤੁਸੀਂ ਦੇਖੋ ਪਰਿਵਾਰ ਦੇ ਮੈਂਬਰ ਕਿਵੇਂ ਵਿਰਲਾਪ ਕਰ ਰਹੇ ਨੇ। ਧਾਹਾਂ ਮਾਰਦੀਆਂ ਨੇ ਮਾਵਾਂ, ਜਿਨ੍ਹਾਂ ਮਾਵਾਂ ਦੇ ਪੁੱਤ ਅੱਜ ਚਲੇ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਹੋਰ ਕੀ ਕਹਿਣਾ, ਤੁਸੀਂ ਵੀ ਸੁਣੋ।
ਬੁੱਢੇ ਸਾਹਿਬ ਤੇ ਜਾਂਦੇ ਹੀ ਅੱਠ ਨੌ ਵਜੇ ਤੇ ਘਰੋਂ ਨਿਕਲੇ ਆ।
ਹੂੰ। ਅੱਛਾ ਜੀ।
ਜਾਂਦੇ ਆ ਪਤਾ ਨਹੀਂ ਕੀ ਇਹਨਾਂ ਨਾਲ ਘਟਨਾ ਹੋਈ ਸਰ, ਬਹੁਤ ਇਹਨਾਂ ਨਾਲ ਬਹੁਤ ਮਾੜੀ ਰੱਬ ਨੇ ਕੀਤੀ ਕਿ ਪਤਾ ਨਹੀਂ ਬੰਦੇ।
ਹੂੰ। ਤੇ ਇਸ ਨੌਜਵਾਨ ਦਾ ਕੀ ਨਾਮ ਹੈ ਜਿਹੜੇ?
ਇਹਦੇ ਨਾਲ ਸੌਰਵ।
ਕਿੰਨੇ ਭੈਣ ਭਰਾ ਨੇ ਤੁਹਾਡੇ?
ਇਹ ਦੋ ਭਰਾ ਆ ਤੇ ਇੱਕ ਭੈਣ ਆ।
ਅੱਛਾ ਜੀ। ਤੇ ਕੀ ਇੱਕ ਵਿਆਹਿਆ ਹੋਇਆ ਸੀ, ਕੁਆਰਾ ਸੀ?
ਨਾ, ਉਹ ਤੋਂ ਛੋਟਾ ਛੋਟਾ ਛੋਟਾ।
ਤੇ ਕੀ ਇਹ ਮ- ਕਮਾਉਣ ਵਾਲਾ ਇਕੱਲਾ ਹੀ ਸੀ?
ਕੱਲਾ ਹੀ ਸੀ ਵਿਚਾਰਾ, ਕੱਲਾ ਸੀ ਤੇ ਜਾਂ ਪਿਓ ਹੀ, ਪਿਓ ਵੀ ਢਿੱਲਾ ਮੱਠਾ ਰਹਿੰਦਾ, ਉਹ ਵੀ ਢਿੱਲਾ ਮੱਠਾ ਰਹਿੰਦਾ। ਗਰੀਬ ਬੰਦੇ ਸਰ ਜੀ, ਗਰ- ਬਹੁਤ ਗਰੀਬ ਬੰਦੇ, ਇਹਨਾਂ ਦੀ ਕੋਈ ਕਾਰਵਾਈ, ਕੋਈ ਸੁਣਵਾਈ ਹੋਣੀ ਚਾਹੀਦੀ।
ਜੀ।
ਗਰੀਬ ਬੰਦੇ ਆ, ਕੋਈ ਹੋਣੀ ਚਾਹੀਦੀ ਇਹਨਾਂ ਦੀ। ਦਿਹਾੜੀ ਦੱਪੇ ਵਾਲੇ ਹੀ ਵਿਚਾਰੇ।
ਤੇ ਮੋਟਰਸਾਈਕਲ ਕਿੱਦਾਂ ਸੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਸੀ।
ਇੱਕੋ ਮੋਟਰਸਾਈਕਲ ਤੇ ਗਏ?
ਆ ਕਿਸ਼ਤਾਂ ਕਿਸ਼ਤਾਂ ਤੇ ਸਰ ਮੋਟਰਸਾਈਕਲ ਹੈ।
ਅੱਛਾ, ਸੌਰਵ ਦਾ ਮੋਟਰਸਾਈਕਲ ਸੀ?
ਹਾਂਜੀ, ਸੌ ਰੁਪਏ ਦੇ ਆਏ ਪ- ਇੱਕ ਮੋਟਰਸਾਈਕਲ ਹੀ ਪਤਾ ਨਹੀਂ ਹੁਣ ਵਿਜੇ ਦਾ ਸੀ ਕਿ ਪਤਾ ਨਹੀਂ ਸੌਰਵ ਦਾ ਸੀ, ਇੱਕ ਤੇ ਗਏ ਜੇ।
ਅੱਛਾ ਜੀ।
ਹਾਂ, ਇਹਨਾਂ ਦੀ ਇੰਨੀ ਕੁ ਅਠ- ਬਾਈ ਕੁ ਸਾਲ, ਅਠਾਰਾਂ ਸਾਲ, ਬਾਈ ਸਾਲ ਇੰਨੀ ਜੀ ਜੀ ਹਾਂਜੀ, ਇੰਨੀ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ? ਅੱਛਾ ਜੀ।
ਹਾਂ, ਸੌਰਵ, ਹਾਂ। ਇੱਕ ਮੁੰਡਾ ਜਿਹੜਾ ਚਲਾਉਂਦਾ ਉਹਦੀ ਬਾਈ ਸਾਲ ਸੀ ਤੇ ਇਹਦੀ ਵੀਹ ਸਾਲ ਸੀ।
ਅੱਛਾ ਜੀ। ਤਿੰਨਾਂ ਹੀ ਡੈਥ ਹੋ ਗਈ?
ਤਿੰਨਾਂ ਦੀ ਡੈਥ ਹੋ ਗਈ ਸਰ।
ਤੇ ਰਾਤ ਕਦੋਂ ਪਤਾ ਲੱਗਾ ਪਿੰਡ
ਰਾਤ ਇਹ ਅੱਠ ਨੌ ਵਜੇ ਤੱਕ ਸਵਾ ਹਾਂ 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 ਸਵਾ ਕੁ ਬਾਰਾਂ ਵਜੇ ਆਇਆ ਸਰ ਫੋਨ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਇੱਥੋਂ ਤੇ ਮੇਲਾ ਵੇਖ ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਇਹੋ ਜੀ ਗੁਮਾਨਪੁਰਾ ਜੀ।
ਕੀ ਗੱਲਬਾਤ ਕੀ ਹੋਈ ਜਿਹੜੇ ਪਿੰਡ ਦੇ ਨੌਜਵਾਨ?
ਗੱਲਬਾਤ ਜੀ ਇੱਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਬੁੱਢਾ ਸਾਹਿਬ ਤੋਂ ਗਾਂਹ ਨੂੰ ਕਿੱਧਰ ਨੂੰ ਚੱਲੇ ਸੀ, ਚਾਹੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਚੱਲੇ, ਚਾਹੇ ਕਿਤੇ ਚੱਲੇ ਆ, ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆਹ ਘਟਨਾ ਹੋ ਗਈ ਇਹਨਾਂ।
ਹੂੰ। ਹੂੰ। ਪਰ ਬੜੀ ਮੰਦਭਾਗੀ ਹੈ ਇਹਨਾਂ ਪਿੰਡ ਲਈ ਅੱਜ ਦੇ ਵਿੱਚ।
ਹਾਂ, ਬਹੁਤ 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 ਜੀ, ਬਹੁਤ ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਇਹ ਕੰਮ ਦਾ।
ਇਹ ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੋਰ ਵੀ ਭੈਣ ਭਰਾ ਹੈਗੇ, ਕਿੰਨੇ ਪਰਿਵਾਰ ਸੀ?
ਪਰਿਵਾਰ ਜੀ, ਇਹ ਮੁੰਡਾ, ਇਹ ਤੇ ਇਹਦਾ ਪਿਓ ਹੀ ਹੈ ਤੇ ਇੱਕ ਬੱਚਾ ਛੋਟਾ ਇਹਦਾ ਤੇ ਦਾਦਾ ਇੱਕ ਬਜ਼ੁਰਗ ਹੈ ਇਹਨਾਂ ਦਾ।
ਹਾਂਜੀ। ਹਾਂਜੀ।
ਇਹੋ ਤਿੰਨ ਚਾਰ ਪਰਿਵਾਰ ਦੇ ਜੀ।
ਤਿੰਨੇ ਮੁੰਡੇ ਕੁਆਰੇ?
ਹਾਂਜੀ, ਇਹ ਤਿੰਨੇ ਕੁਆਰੇ।
ਅੱਛਾ ਜੀ।
ਸਰਕਾਰਾਂ ਨੂੰ ਕੁਛ ਨਾ ਕੁਛ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਕੁਛ
ਹੂੰ।
ਮੋਟਰਸਾਈਕਲ ਵੀ ਕਿਰਾਏ ਤੇ ਉਹਨੂੰ ਕਿਸ਼ਤਾਂ ਤੇ
ਨਾ ਕੁਛ।
ਇੱਕੋ ਮੋਟਰਸਾਈਕਲ ਸੀ ਤਿੰਨੇ?
ਹਾਂਜੀ, ਇੱਕੋ ਹੀ ਦੱਸ ਦੇ।
ਨਵਾਂ ਲਿਆ ਕਿਸ਼ਤਾਂ ਤੇ ਜੋ।
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਪਿੰਡ ਦੇ?
ਗੱਲਬਾਤ ਇਹੋ ਹੀ ਹੈ, ਮੇਲਾ ਵੇਖਣ ਗਏ ਬਾਬਾ ਬੁੱਢਾ ਸਾਹਿਬ ਦਾ ਤੇ ਉੱਥੇ ਰਸਤੇ ਦੇ ਵਿੱਚ ਪਹਿਲਾਂ ਇੱਥੇ ਗਏ ਆ ਅਛਾੜਾ ਸਾਹਿਬ, ਉਸ ਤੋਂ ਬਾਅਦ ਇਹ ਬਾਬਾ ਬੁੱਢਾ ਸਾਹਿਬ ਚਲੇ ਗਏ।
ਹਾਂਜੀ। ਹੂੰ। ਹੂੰ।
ਉਸ ਤੋਂ ਅੱਗੇ ਫਿਰ ਮੱਥਾ ਟੇਕ ਕੇ ਕੋਈ ਪਤਾ ਨਹੀਂ ਕੀ ਪ੍ਰੋਗਰਾਮ ਸੀ ਤੇ ਬਹੁਤ ਮਾੜੀ ਦੁ- ਦੁਰਘਟਨਾ ਹੋਈ ਹੈ।
ਹੂੰ। ਅੱਛਾ, ਕਿੰਨੇ ਨੌਜਵਾਨ ਸੀ ਇਹ ਪਿੰਡ ਦੇ?
ਹਾਂਜੀ, ਇਹ ਤਿੰਨ ਜਣੇ ਸੀ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਇਹਨਾਂ ਦੀ ਵੀਹ ਵੀਹ ਬਾਈ ਬਾਈ ਸਾਲ ਹੀ ਹੋਣੀ ਹੈ ਜੀ,
ਅੱਛਾ ਜੀ।
ਕੋਈ ਅਠਾਰਾਂ ਦਾ ਹੋਊਗਾ, ਵੀਹ ਦਾ ਹੋਊਗਾ।
ਕੋਈ ਅਠਾਰਾਂ ਦਾ, ਕੋਈ ਵੀਹ ਦਾ, ਇੰਨੀ ਉਮਰ ਦੇ ਵਿੱਚ ਹੀ।
ਅੱਛਾ ਜੀ।
ਹਾਂਜੀ,
ਤੇ ਕੀ ਕੰਮ ਕਾਰ ਕਰਦੇ ਸੀ ਜਾਂ ਕੀ ਕਰਦੇ ਸੀ?
ਨਹੀਂ, ਕੰਮ ਕਾਰ ਹੀ ਕਰਦੇ ਇਹ। ਇੱਕ ਦੇ ਇੱਕ ਮੁੰਡਾ ਤੇ ਸੈਂਟਰੀ ਦਾ ਕੰਮ ਕਰਦਾ ਸੀ
ਇਹੋ ਹੀ ਮਜ਼ਦੂਰੀ ਕਰ, ਦੂਜਾ ਮਜ਼ਦੂਰੀ ਕਰਦਾ।
ਹੂੰ।
ਮਿਹਨਤ ਵਾਲੇ ਸਾਰੇ।
ਤੇ ਦੂਜੇ ਮਿਹਨਤ ਮਜ਼ਦੂਰੀ ਵਾਲੇ, ਗਰੀਬ ਪਰਿਵਾਰ ਹੀ ਆ ਸਾਰੇ।
ਮਿਹਨਤ ਵਾਲੇ ਹੀ ਆ ਸਾਰੇ।
ਤੇ ਵਿਆਹੇ ਹੋਏ ਸੀ?
ਨਹੀਂ, ਅਜੇ ਤਿੰਨੇ
ਕੁਆਰੇ ਹੀ ਆ।
ਤੇ ਕੀ ਘਰੋਂ ਮੇਲਾ ਵੇਖਣ ਲਈ ਗਏ ਕਿਵੇਂ?
ਮੇਲਾ ਵੇਖਣ ਗਏ।
ਅੱਛਾ ਜੀ।